ਵਾਸਤੇ।
ਦੇਖ ਆਰਾਮ ਨੰਨੇ ਤੜਕੇ।
ਪੁੱਛੇਗਾ ਕੁਛ ਕਿ ਊਂ ਹੀ ਲਾ ਲਿਆ?
ਪੁੱਛਾਂਗੇ ਗੱਲ।
ਨਾ ਨਾ, ਬਸ ਆਪੇ ਤੁਸੀਂ ਬੋਲੀ ਜਾਓ, ਆਪਣਾ ਕੰਮ ਕਰੀ ਚੱਲੋ, ਬਸ ਬੋਲ ਕੇ।
ਆ ਸਾਤੇ ਪਿੱਛੇ ਕਰ ਲਿਆ ਲਾਲ ਸਾਤਾ ਲਾਲ ਟੂਸਾ ਉਹ ਕੁਕੀ ਆ।
ਉਹ ਤਾਂ ਕਰ ਲੈਣਾ।
ਮੇਰੇ ਵੀ ਲਾਏਗਾ, ਲਾ ਦੇ ਲੈ ਜਿਉਣ ਜੋਗੇ।
ਇਹਦਾ ਕਰ ਲੈਣਾ।
ਲਾਲ ਢਿੱਡ, ਖੱਬਾ ਟੂਸਾ ਲਾਲ, ਟੌਰੀ ਲਾਲ।
ਪਹਿਲਾਂ ਨਹੀਂ ਪੁੱਤ ਲਾਈ ਵਜੇ।
ਲਾਲ ਢੱਡਾ ਉਹ ਡੰਡੇ।
ਲਾਲ ਟੌਰੀ ਲਾਲ ਟੂਸਾ।
ਕੰਧ ਟੂਸੇ ਵਾਲੀ ਉਹ ਫਿਰਦਾ ਕਬੂਤਰ।
ਦੋਨੇ ਟੂਸਿਆਂ ਵਾਲਾ ਵੀ ਕਰਦੇ ਹਰਿਆਂ ਵਾਲਾ।
ਅੱਛਾ।
ਦੋਨੇ ਟੂਸੇ ਹਰੇ।
ਹੂੰ।
ਹਾਂ ਸੀਪੇ।
ਉਹ ਪੂਛ ਕਰੀ ਹੋਈ ਹੈ।
ਹੂੰ, ਨਾ ਇਹ ਕੱਟੀ ਹੋਈ।
ਇਹ ਹਾਂ।
ਕਿਹੜਾ?
ਇਹ ਕਿਹੜਾ ਉੱਤੋਂ ਟੂਸਾ ਚਿੱਟਾ ਦਿਖਾਉਂਦਾ?
ਲਿਆਏ ਤਾਂ ਤੁਸੀਂ ਹੋ, ਮੈਨੂੰ ਕੀ ਪਤਾ ਕਿੱਥੇ ਆ।
ਉਹ ਰਾਜੂ ਕਹਿੰਦਾ ਰਹਿਣਾ ਯਾਰ।
ਬਾਹਲੀ ਕਹੀ ਜਾਂਦਾ।
ਕਿਹੜਾ?
ਤਾਂ ਫੇਰ ਲੈ ਜੀ ਕਿ ਚਾਹੀਦਾ।
ਇਹ ਉੱਪਰ ਜਾਂਦੇ ਹੁਣ।
ਗੁਰਪ੍ਰੀਤ ਮਿਹੜੀ।
ਕਿੰਨੀ ਕੁ ਯਾਰ ਕਮਲੂ ਆ ਯਾਰ ਤੂੰ, ਬਸ ਯਾਰ ਮੈਂ 20 ਵਾਰੀ ਕਹੀ ਜਾਂਦਾ, ਫੇਰ ਕਹੇਗਾ
ਕਬੂਤਰ ਬਹਿ ਕੇ ਬੰਦ ਜੇ।
ਗੁਰਪ੍ਰੀਤ ਮਿਹੜੀ ਆ ਉਹ।
ਬੋਲਦਾ ਨਹੀਂ।
ਉਹੀ ਛੱਡਿਆ ਦੁਬਾਰੇ। ਹਾਂ।
ਟੂਸੇ ਟੂਸੇ ਤੋਂ ਜੀ ਰੰਗ ਦਾ ਬਦਲ।
ਕੰਡ ਕੰਡ ਕੰਧ ਵਾਲਾ।
ਦਿਖੇ ਤੈਨੂੰ?
ਚੰਗਾ, ਉਹਦੀ ਵਿੜਕ ਨਹੀਂ ਲੱਗੀ ਓਏ।
ਆ ਕੰਧ ਵਿੱਚ ਟੂਸੇ ਆ ਵੀ ਆ।
ਚੱਲ ਚੰਗਾ। ਗਰਮੀ ਬਾਹਲੀ ਅੱਜ।
ਆਹ ਕਬੂਤਰ ਨਹੀਂ ਦਿਖਿਆ ਯਾਰ।
ਚੰਗਾ।
ਖੱਬੇ।
ਡੋਰ ਵਾਲੀ ਸੋਹਣੇ ਕੋਲੇ ਤੋਂ ਫੜ ਲਾਂਗੇ।
ਇੱਧਰ ਪਾਸ ਰਹਿੰਦਾ।
ਕਿੰਨਾ
ਉਹ
ਪਹਿਲਾਂ ਵੀ ਨਹੀਂ ਦਿਖਿਆ ਇਹ।
ਕਿੰਨਾ
ਉਹਦੇ ਹੈਪੀ ਨੇ ਫੜ ਲਈ ਸੀ ਯਾਰ, ਮੈਂ ਇਹਨੂੰ ਕਹਤਾ ਸੀ, ਮੈਂ ਤੂੰ ਲਿਆਈ ਯਾਰ।
ਨਾ ਉੱਪਰ ਆ ਗੱਗੂ ਤੇ ਉਹ ਵਾਲੀ ਦਿਖਾਇਆ।
ਆ ਜਾਂਦਾ ਰਾਜੂ ਕਾ ਦੂਜਾ ਹੰਟੀ ਮਿਹੜੀ ਟੂਸੇ ਟੌਰੀ ਵਾਲਾ।
ਚੰਗਾ।
ਉਹਨਾਂ ਆਹ ਪਿੰਡ ਖੜਾ ਤੇ ਤੜਕੇ ਲੇਟ ਆਏ, ਮੈਂ ਹੁੰਦਾ ਮੈਂ ਰੌਲਾ ਪਾਉਂਦਾ ਉਹਨਾਂ
ਕਿਹਦੇ ਨਾਲ ਪਾਉਂਦਾ ਰੌਲਾ ਹੈ?
ਉਹ ਟਿਕਾਣਾ ਨਾਲ ਜਿਹੜੇ ਲੇਟ ਲਏ ਆ। ਹੁਣ ਤੇ ਨਾ ਬੰਦਾ ਦਿੰਦਾ ਹੁੰਦਾ
ਮੈਂ ਤਾਂ ਉਹ ਲਿਬੜੇ ਜਿਹੇ ਆਏ ਉਹ। ਝਾਂਜਰਾਂ ਨਾਲ ਆ ਗਿਆ ਹੁਣ ਦੇ ਆਹ ਹਰੀਆਂ ਬਗਲਾਂ ਨਾਲ ਆ ਗਿਆ।
ਦੋਨਾਂ
ਇੱਕ ਇਹੋ ਜਿਹਾ ਇਕੱਲੀ ਬਗਲ ਵਾਲਾ, ਸੱਜੀ ਵਾਲਾ, ਉਹ ਫਿੱਕੇ ਜਿਹੇ ਰੰਗ ਵਾਲਾ।
ਦਾ ਕਰਤਾ।
ਅਨਿਮੀ ਲਾਲ ਬਗਲ ਲਾਲ ਪੂਛ ਵਾਲਾ ਘੁੰਮੀ ਜਾਂਦਾ ਉਹ ਵਿਚਾਲੇ ਜੀ।
ਸੱਜੀ ਬਗਲਾ।
ਹਾਂ।
ਝਾਂਜਰ ਵਾਲੇ ਖੜਾ ਇਹ ਤਾਂ ਮਤਲਬ ਕਰਿਆ ਹੋਊ।
ਉਹਨਾਂ ਦਾ ਇਹਦਾ ਗੁਰਬੰਸ ਮਲੋਟ ਹੋਊ ਜਾਂ ਐ ਨਹੀਂ ਖੁੱਡੀਆਂ ਹੋਊ।
ਐ ਨਹੀਂ ਖੁੱਡੀਆਂ ਹੋਊ। ਬਗਲ ਟੌਰੀ ਗਿਆ। ਇੱਕ ਦਾ ਕੱਲ ਰੰਗ ਬਣਾਇਆ ਨਾ ਚੱਕ ਵਾਲੇ ਦਾ।
ਉਹ ਕਰਤੀਆਂ ਦੋਨੇ ਬਗਲਾਂ।
ਆ ਕਰ ਨਿੰਮੀ ਓਏ। ਚੱਲ ਟੌਰੀ ਤੇ ਟੂਸਾ ਗਲਫ।
ਇਸ ਨਾਲ ਉੱਡਾ ਨਾ ਜਾਵਾਂ ਕੱਲੀ ਨਾਲ।
ਸਾਮੀ ਆ, ਇਹਦਾ ਟੂਸਾ ਥੋੜਾ ਜਿਹਾ ਵੱਧ ਆ ਬਸ।
ਇੱਧਰ ਲੈਬ ਚ ਵੀ ਚੱਕਦਾ।
ਤੇ ਮੈਂ ਝਾਲਰ ਵੀ ਐ ਗਿਣਵੇਂ ਫੰਗੀ ਰੰਗੇ ਆਪਣੇ ਵਾਂਗੂ।
ਹਾਂ।
ਦੂਜਾ ਵੀ ਆਊ ਇਹ ਨਾਲ ਤੇਰੇ। ਦੂਜਾ ਕਰਾਤਾ ਤਾ ਤੁਸੀਂ ਤੇਰੇ ਨਾਲ ਦਾ।
ਬਗਲ ਪੂਛ ਵਾਲਾ। ਇਹਨਾਂ ਵਾਲੇ ਕਬੂਤਰ ਨੇ ਜ਼ੋਰ ਨਹੀਂ ਲਾਇਆ ਤੇਰੇ ਉੱਦੇ ਹਨਾ। ਜਿਵੇਂ ਰਾਸ਼ਨ ਲਈ ਬੈਠਾ ਸੀ ਉਹੀ ਬੋਦਾ ਜਿਹਾ ਹੋ ਕੇ ਬਹਿ ਗਿਆ ਨਿੰਮੀ।
ਮੇਰੇ ਵਾਲੇ ਤੋਂ ਪਹਿਲੇ ਦਿਨ ਹੀ ਪਿਸਕ ਗਿਆ ਉਹ।
ਉਹ ਯਾਰ ਨਹੀਂ, ਮੇਰੇ ਵਾਲੇ ਕਬੂਤਰ ਦੀ ਜਾਨ ਬਾਹਲੀ ਨਿਕਲ ਗਈ। ਮੇਰੇ ਵਾਲਾ ਪਤਾ ਕਿਆ ਵਜੇ ਬੈਠਣ ਲੱਗ ਗਿਆ ਸੀ ਦੂਜੇ ਦਿਨ? 11 ਵਜੇ ਨਿੰਮੀ ਗੋਰੇ ਕੇ ਘਰੇ ਵੜਨ ਲੱਗ ਗਿਆ ਸੀ। 3:30 ਵਜੇ ਜਾ ਕੇ ਡਿੱਗਿਆ। ਮੇਰੇ ਵਾਲਾ ਤਾਂ ਪਤਾ ਨਹੀਂ ਬਚ ਗਿਆ ਕਿ ਬਚਿਆ ਨਹੀਂ।
ਲਾਲ ਵੀ ਲਾਲ ਵੀ ਹੋ ਤੇ ਚਾਹ ਤਾਂ ਯਾਰ ਆਇਆ ਨਹੀਂ
ਕਲ ਫੜੂਸਾ ਡਰੀ ਹੋਏ।
ਹੈ।
ਕਰਤਾ ਉਹਦਾ।
ਖੱਬਾ ਖੱਬੀ ਕਾਂਤ ਲਾਲ ਤੌਰੀ ਲਾਲ ਵਾਲਾ ਉਹ ਤੇ ਖੱਬਾ ਮੁੰਡਾ ਕਾਲਾ ਢਿੱਡ ਲਾਲ।
ਜਿੰਨਾ ਚਿਰ ਪਾਣੀ ਜਿਹਾ ਸੀਗਾ, ਪਾਣੀ ਪੂਣੀ ਖਿੱਚ ਕੇ ਉਦੋਂ ਬਾਅਦ ਅੱਗ ਲੱਗ ਕਬੂਤਰਾਂ
ਉਹਨਾਂ ਨੇ ਹਲੇ ਨੂਰ ਕਿਆ ਨੇ ਇਹ ਹੋਏ
ਹੂੰ।
ਕਿਹਾ ਨਹੀਂ ਤੁਸੀਂ ਉਹਨਾਂ ਨੂੰ?
ਕਿਵੇਂ?
ਪੁੱਛਿਆ ਨਹੀਂ ਕਿਆ ਕਹਿੰਦੇ ਘਰੇ
ਮੈਂ ਦੇਖੀ ਨਹੀਂ ਸੀ ਪਹਿਲਾਂ,
ਅੱਗੇ ਦਾ ਰੰਗ ਤਾਂ ਹੁੰਦਾ ਹੀ ਆ।
ਰੰਗ ਨਹੀਂ ਭਰਿਆ ਹੋਊਗਾ ਨਾ।
ਇਹ ਨਹੀਂ ਰਾਤ ਭਰ ਲਈ ਸੀ।
ਤੂੰ ਇੱਥੇ ਡਾਈ, ਇੱਥੇ ਜਾ ਕੇ ਡਾਈ ਦੇਖ ਲਿਓ।
ਇੱਥੇ ਤਾਂ ਮੈਂ ਆ ਕੇ ਸਾਈਡ
ਮੈਂ ਵੀ ਡਾਈ ਦੇਖ ਕੇ ਦੱਸ ਮੈਂ ਉਹ ਕਬੂਤਰੀ ਹੈ
ਹਾਂ ਭਾਈ, ਹੋਰ ਗੱਡੀ 'ਚ ਲੈ ਆਵਾਂ
ਕਿਹੜੀ?
ਸੋਣ ਕੇ ਵਾਲੀ ਜਿਹੜੀ
ਨਹੀਂ ਨਹੀਂ, ਉਹ
ਮਨ ਵਾਲੀ
ਮਾਨੀ ਛੱਡੀ ਸੀ।
ਬਾਈ ਨਹੀਂ ਆਈ ਤੇਰਾ
ਰੰਗ ਲਾ ਕੇ ਛੱਡਤੀ।
ਹਾਂ ਵੀ ਹੈ ਰੰਗ ਕਿੱਥੋਂ ਲਿਆ।
ਕਾਂਤਾ ਮਾੜੀ ਮੋਟੇ ਬੰਦੀ ਵਧਾਤੀਆਂ ਹੁਣ।
ਇੱਥੇ ਹੀ ਪਿਆ
ਉਹਨਾਂ ਨੇ ਸਿਰ 'ਚ ਮਰਾ ਲੈਣਾ ਹੁਣ।
ਇੰਨੀਆਂ ਹੀ ਸੀ ਬੰਦਾ ਲੱਗਦਾ ਯਾਰ, ਉਹਦੇ ਵੀ ਵੱਧ ਕਰਤੀਆਂ ਨਾ ਉਹਨਾਂ ਨੇ।
ਉਹ ਬਾਈ ਵਾਲੇ ਸ਼ਿਕਰੇ ਦੇ ਕਬੂਤਰ ਜਿਹੜੇ ਨਾ, ਉਹੀ ਹੈ ਫਿਰ ਇਹ ਵੀ ਜਮਾ ਮੈਂ ਦੇ ਮੇਰੇ ਕੋਲ ਵੀਡੀਓ ਇਹਦੀ।
ਉਹੀ ਆ।
ਉਹ ਹੈ ਹੀ ਉਹ ਕੀ
ਲੈ ਜਾਂਗੇ।
ਲਿਆਵਾਂਗੇ ਤਾਂ ਹੈਗੀ। ਮੈਂ ਕਹਿੰਦਾ ਦੇਖ ਲੈਣਾ ਝੱਟ ਕਿੰਨੇ ਮੁੱਢ ਤੇ ਉਹਨੂੰ ਰੁਪਈਏ ਦੇ ਦਿੰਦੇ
ਉਹ
ਹੈਂ। ਦੇਖੀ ਜਾਊ ਨਾ ਬੈਠੂ ਕਿਸਮਤ ਆ। ਅੱਜ ਗਰਮੀ ਨੇ ਵੀ ਬਹਿ ਜੂਗੀ ਓਏ।
ਉਹਨੇ ਭੇੜੀ ਉੱਡਦੇ ਪੈਂਦੀ ਨਹੀਂ ਸੀ ਉੱਡਦੇ ਯਾਰ ਚਿੱਟੀਆਂ ਵਾਲੇ ਦਾ।
ਠੀਕ ਹੈ, ਖੁੱਲ੍ਹ ਖੁੱਲ੍ਹ
ਜਿਹੜੇ ਇਕੱਠੇ ਆਈਆਂ ਨੇ ਕਹਿੰਦੇ ਉਹ ਤਾਂ ਦਿੰਦੇ ਭੰਨ ਦਿੰਦੇ ਆ, ਉਹ ਬਹਿ ਜਾਂਦੇ ਆ।
ਕਰਦੇ ਤੁਹਾਡੇ ਵਾਲੇ ਵਰਗਿਆਂ ਨੂੰ ਫੋਨ, ਇਹਨਾਂ ਨੂੰ ਪੈਸੇ ਫੜਾ ਦੇਣੇ ਵੀ ਜਾਓ ਬਾਈ ਘਰੇ।
ਆ ਜਾਂਦੀ ਹੈ।
ਹਾਂ,
ਆ ਇੱਥੇ ਰਹਿ ਜਾਣਾ।
ਉਹ ਪਰ ਪੱਧਰ ਨਹੀਂ ਉੜਦੀ ਸੀ।
ਨਾ ਨਾ, ਸਾਮੀ ਹੈ ਜਮਾ। ਮੈਂ ਇਹਨੂੰ ਨਿੰਮੀ ਨੂੰ ਆ ਕੇ ਪਹਿਲਾਂ ਪੁੱਛੀ ਇਹ ਆ।
ਮੈਂ ਉਹੀ ਕਹਦਾ ਸੀ
ਜਿਹੜਾ ਦੋ ਅੱਡਾ ਆਂਡਾ ਵਾਲਾ ਨਹੀਂ ਸਾਹਮਣੇ ਵੀ ਦੋ ਅੱਡੇ ਹੋਣਗੇ, ਠੀਕ ਹੈ।
ਅੰਡਾ ਬਾਹਰ ਤਾਂ ਸਾਰਿਆਂ ਦੀ ਆਜੂ। ਨਿੰਮੀ ਕਬੂਤਰ ਦੀ ਲੱਗੀ ਨੀ ਬਿੜਕ ਉਹਦੀ ਯਾਰ।
ਤੇਰੇ ਦੀ ਨਾ ਯਾਰ ਇਹ ਮਨ ਘੁਮਿਆਰ ਨਾਲ ਮੇਰੇ ਚੱਕਰ ਜੇ ਨਹੀਂ ਮਿਲਾਉਂਦਾ
ਮੈਂ ਤਾਂ ਫੜ ਲਿਆ ਬੰਦੇ ਯਾਰਾਂ ਨੇ ਹਨਾ।
ਖੇਤਵਾਰੀ ਨੂੰ। ਮੈਂ ਤਾਂ ਉਹਦੇ ਬਿੱਲੇ ਦੇ ਕਬੂਤਰ ਦੇ ਪਿੱਛੇ ਮੁੜ ਕੇ ਸਾਥ ਹੀ ਨਹੀਂ ਕਰਿਆ ਹੁਣ।
ਚੱਲ ਤਾਂ ਅੱਜ ਪਏ ਹੋਣਗੇ ਖਾਸੇ ਨਿੰਮੀ ਹਨਾ?
ਹੂੰ।
ਖਾਸੇ ਪਏ ਹੋਣਗੇ ਕਬੂਤਰ ਤਾਂ ਯਾਰ।
ਇਹ ਤਾਂ ਪਏ ਆ।
ਮੈਂ ਕਹਿੰਦਾ ਤੇ ਅਸੀਂ ਕਿੱਥੇ ਲਿਆਵਾਂ?
ਠੰਡੇ ਦਿਨ ਵਾਲੀਆਂ ਲੋਈਆਂ ਵਾਲੀਆਂ ਭਾਲਦਾ ਤੂੰ ਬਾਜੀਆਂ।
ਉਹ ਤਾਂ ਹੀ ਲੈ ਲਾ, ਮੇਰੇ ਵਾਲਾ ਲੈ ਲਾ, ਉਹ ਲੱਗਾ ਫੋਨ ਚਾਰਜ। ਕਿੱਥੇ ਆਣਾ?
ਥੱਲੇ ਪੈ ਜਾ ਯਾਰ ਦਰਵਾਜ਼ੇ 'ਚ ਯਾਰ।
ਥੱਲੇ ਚੱਲਿਆ, ਥੱਲੇ ਆ ਜਾ।
ਇੱਥੇ ਪੈ ਜਾਣਾ, ਪੱਖਾ ਚੱਲੀ ਜਾਂਦਾ ਥੱਲੇ।
ਆ ਵੀ ਨਹੀਂ ਹੋਇਆ ਨਾ।
ਹਾਂ, ਆਹ ਤਾਂ ਇਹ ਨਹੀਂ ਵੇਖੀ, ਆਹ ਨਹੀਂ ਹੋਈ ਦੋਨੇ, ਆਹ ਨਹੀਂ ਹੋਈ।
ਹੂੰ।
ਆਹ ਚੀਨੀ ਲਾਲ ਹੋਈਆਂ ਨੇ।
ਹੂੰ।
ਇਹ ਫੁੱਲੀ ਵੀ ਤਾਂ ਫਿਰਦੀ ਹੈ।
ਆਹ ਦੇਖੀ।
ਆਹ ਇੱਥੇ ਔਖਾ ਤਾਂ ਵਾਲਾ ਬਾਈ।
ਹਾਂ, ਔਖਾ ਜੀ ਦੋਵੇਂ।
ਇਹ ਵੀ ਲਿਖਿਆ।
ਚਾਰੀ ਨਹੀਂ ਸੀ।
ਪਹਿਲਾਂ ਹੀ ਲਿਖਿਆ, ਚਾਰ ਹੀ ਨਹੀਂ ਲਿਖਿਆ, ਮੈਂ ਲਿਖਿਆ ਤਾਂ ਮੈਂ।
ਚਾਰ ਕਿੱਥੋਂ ਜਿੱਤੇ ਇਹ?
ਇਹ ਸਹਿਣਪਾਲ।
ਚੌਸਰ।
ਉੱਥੇ ਤਾਂ ਬਾਹਲੇ ਭੈੜੇ ਉੱਡਦੇ ਸੀ।
ਆ ਵੀ ਨਹੀਂ ਸੀ ਮਾਂਗੇ ਨੇ ਕਾਲੀ ਟੋਰੀ ਵਾਲੀ।
ਬਾਈ, ਕੋਈ ਸ਼ੱਕ ਨਹੀਂ।
ਕੱਲੀ ਹੈ ਨਾ।
ਆਪਣੇ ਕਬੂਤਰਾਂ ਨੂੰ ਕਿੰਨੇ ਉੱਡਦੇ ਸੀ ਬਾਈ।
ਹੂੰ।
ਹਾਂ।
ਨਿੰਮੀ ਕਾਲਾ ਟੂਸਾ ਲਾਲ ਟੋਰੀ ਓਏ।
ਹਾਂਜੀ।
ਇੱਕ ਪੂੰਝੇ ਵਾਲਾ ਗਾ, ਇੱਕ ਟੂਸ ਟੌਰੀ ਵਾਲਾ।
ਹਾਂ ਵੀਰ।
ਢੋਲੀ ਦੇਖੀ।
ਕਿਵੇਂ?
ਖੱਬੇ ਪਾਸੇ।
ਕਿਆ ਹੈ ਹਾਂਜੀ ਵਾਲਾ।
ਸਹੀ ਆ ਬਾਈ।
ਹਾਂ, ਹਾਂ,
ਆ ਫੇਰ ਨਾ ਮਰਾਲੀ, ਤੂੰ ਬਹਿ ਜਾ।
ਹੈਂ।
ਵਿੱਚ ਹੀ ਹੈ।
ਲਾਲ ਢਿੱਡ ਖੱਬਾ ਮੋਢਾ ਕਲਫ ਨਿੰਮੀ ਕਰ।
ਲਾਲ ਢਿੱਡ।
ਖੱਬਾ ਮੋਢਾ ਕਲਫ।
ਗੋਰੀ ਮੰਗ ਜਾਣਾ ਜਾਂ ਜੱਸਾ ਮੰਗ ਜਾਣਾ ਹੋਵੇ।
ਕਬੂਤਰ ਤਾਂ ਦੋ ਤਿੰਨ ਪਿੰਡਾਂ ਦੀ ਹੈ ਤੁਹਾਡੇ, ਤਿੰਨ ਪਿੰਡਾਂ ਦੀ ਕਬੂਤਰੀ ਹੈ।
ਮੰਗਿਆ ਨੇ ਤੋਂ ਕਿੰਨੇ ਆ?
ਇੱਥੇ ਮਾਂਗਿਆਣੇ ਦੀਆਂ ਕੁਛ ਤਾਂ ਕੋਈ ਤਲਵੰਡੀ ਸਾਬੋ ਵਾਲਿਆਂ ਨੇ ਛੱਡ ਰੱਖੀ ਆ।
ਪਾਲ ਲਿਆ ਟੂਸੇ ਟੋਰੀ ਦਾ।
ਉੱਥੇ ਸ਼ਹਿਰੀ ਵਿੱਚ ਜਾਂਦਾ ਆ ਹੁਆ ਹਰੇ ਦਾ ਕਾਲਾ ਹੈ।
ਬਾਜੀ ਦੀ ਨੀ ਪਤਾ ਹੀ ਨਹੀਂ ਵੀ ਇੱਥੇ ਮੇਰਾ ਕਾਲੀ ਬਾਲ ਵਾਲਾ ਕਬੂਤਰ ਛੱਡਣ ਵਾਲਾ ਸੀ ਨਾ ਉਹ।
ਹੂੰ।
ਲਾਲ ਸਰਾ ਜਿਹਾ ਹਨਾ ਤੀਰਿਆ ਓਏ।
ਹੂੰ।
ਇਹਦੀ ਐਂਟਰੀ ਤਾਂ ਸੀ।
ਪਤਾ ਹੀ ਨਹੀਂ ਸੀ ਮੈਨੂੰ ਤਾਂ ਬਾਜੀ ਦੀ ਨਹੀਂ, ਮੈਂ ਤਾਂ ਬਾਜੀ ਵਾਲੇ ਦਿਨ ਪਤਾ ਲੱਗਿਆ ਉਹਦੇ।
ਹੈਲੋ।
ਐਕਚੁਅਲੀ ਆਪਣੇ ਇੱਕ ਹੋਰ ਵੀ ਜਿਹਦੇ ਛੱਡੀ ਨੀ ਉਹ।
ਹੈਂ? ਕਿਵੇਂ?
ਵੀਰ, ਉਹਨੂੰ ਭੇਜ ਦੇ ਯਾਰ, ਉਹ ਨਾ ਤਹਿਸੀਲ ਕਿਤੇ ਜਾ ਕੇ ਬੈਠਾ
ਐਂਟਰੀਆਂ ਤਾਂ ਦੋ ਸੀ।
ਪਤੇ ਬਾਜੀ ਦੀ ਨਹੀਂ ਸੀ ਪਤਾ ਫਿਰ।
ਏ, ਕੰਮ ਤਿਆਰ ਹੁੰਦਾ ਵਾ।
ਤੂੰ ਕਿਹੜਾ ਦੱਸਿਆ ਵੀ ਬਾਜੀ ਆ?
ਉਹ ਮੈਨੂੰ ਹੁਣ ਫੋਨ ਚੁੱਕੀ ਜਾਂਦਾ ਏ।
ਕਿਉਂ?
ਛੱਡ ਲੈਂਦੇ।
ਛੱਡ ਲਾਂ ਦੇ ਕਬੂਤਰ ਦੀ ਗੱਲ ਸੀ।
ਤੈਨੂੰ ਕੀਤਾ ਹੋਣਾ ਕਿਤੇ।
ਮੈਂ ਤਾਂ ਕੈਂਸਲ ਕਰਤਾ, ਮੈਂ ਕਿਹਾ ਇਹੋ ਜਿਹੇ ਪਿੰਡਾਂ ਤੇ ਤਾਂ ਖੜਦੀ ਨਹੀਂ ਉਹ।
ਮੈਨੂੰ ਯਾਰ ਫੋਨ ਲਾਈ ਜਾਂਦਾ ਬਾਈ ਬਾਈ। ਕਈ ਕਰ ਕਰ ਦੇ ਵੀਰ ਬਣ ਕੇ। ਠੀਕ ਹੈ ਵੀਰੇ।
ਥੱਲੇ ਜਾ ਕੇ ਲਿਖ ਕੇ ਰੱਖੀ ਹੋਈ।
ਗੁਰਜੀਤ ਕਾ ਬੁੜਾ ਬੜਾ ਕਾਮਲਾ ਓਏ।
ਵੀਰ, ਮੈਂ ਦੱਸ ਫੋਨ ਕਰਨਾ ਪੈਂਦਾ ਕਿਸਾਨੀ ਦਾ।
ਕਿਹਦਾ?
ਗੁਰਜੀਤ ਕਾ।
ਤੇ ਫਿਰ
ਸਾਰੀਆਂ ਕੁੜੀਆਂ ਨੂੰ ਮੇਰਾ ਨੰਬਰ ਦਿੱਤਾ ਭੈਣ ਦਾ।
ਤੇਰਾ
ਹੋਰ ਰਾਹ ਚ ਆਉਂਦਾ ਮੈਨੂੰ ਤਾਂ ਗੜ ਲਿਆ ਫੋਨ, ਉਹ ਫੋਨ
ਕਿਉਂ?
ਬੰਦ ਕਰ ਦੇਣਾ,
ਤੇ ਫੋਨ।
ਆਹ ਚੱਲਦਾ।
ਕੱਟ ਲੈਣਾ ਇਹਨੂੰ ਸਾਲੇ।
ਉਹ ਬਈ ਯਾਰ ਆਹ ਫੜ ਯਾਰ ਭੁੱਲ ਗਿਆ।
ਲੈ ਵੀ ਤੂੰ ਕੁਛ ਹੋਰ।
ਸਹੀ ਸਹੀ ਹੈ, ਸਹੀ ਹੈ, ਬੰਦ ਕਰ ਦੇ।
ਤੇਰਾ ਬੰਦ ਹੀ ਕਰਦੇ ਆ ਪਰਹੇਜ਼। ਆ ਫੜਾਈ ਬਾਈ ਨੂੰ, ਇਹ ਸਾਡਾ ਐ।
ਹੁਣ ਬੰਦ ਕਰ ਦਿੱਤੀ ਉਹ ਵੀ ਬੰਦ ਕਰ ਦੇ।
ਆ ਫੜਾਈ ਬਾਈ ਨੂੰ।
ਪਰਾ ਤੋਂ ਕਰ।
ਕਿਤੇ
ਇਹ ਚੁਗਲੀ ਕਰਨੀ ਹੁੰਦੀ।
ਨਹੀਂ ਨਹੀਂ, ਉਹ ਬੰਦ ਕਰ ਦੇ।
ਉਹ ਚੁਗਲੀ ਨੀ ਇੱਥੇ ਬੰਦੀ, ਹੋਰ
ਬਾਕੀ ਦਾ ਪਤਾ
ਹੋ ਗਏ ਟੱਕੇ ਕਬੂਤਰ।
ਗੱਲ ਚੱਲੇ, ਹੋਰ ਮੈਟਰ ਚੱਲੀ ਜਾਂਦਾ।
ਕਿਤੇ ਵਾਹਵਾ ਰਹਿੰਦੇ ਆ। ਤਾਂ ਇਹ ਲਾਲ
ਵੀ ਉਹ ਸ਼ਾਮ ਤੱਕ ਪਤਾ ਲੱਗੂ ਵੀ ਨਿਕਲ ਗਈ।
ਸ਼ਾਰੂ ਤਲਵੰਡੀ।
ਇਹ ਇੱਕ ਕਾਲੇ ਪਿੱਛੇ ਵਾਲਾ ਵੀ ਆ,
ਕਾਨੂੰ
ਹੂੰ।
ਲਾਲ ਕਾਲੇ ਵਾਲਾ
ਐਵੇਂ ਲੱਗਦਾ ਠੰਡਾ ਇੱਥੇ ਛਾਵੇਂ ਅੱਗ ਵਰਨ ਡਈ ਅੱਜ।
ਲਾਲ ਬਾਲ ਹਰਾ ਦੂਸਰਾ। ਆਹ ਡੱਬੀਆਂ ਹੀ ਆਹ ਫਿਰਦਾ ਗੱਲਾਂ।
ਹੂੰ। ਹੈਂ?
ਆਹ ਡੱਬੀਆਂ ਜਿਹੀਆਂ 'ਚ ਵੀ ਇੱਕ ਫਿਰਦੀ।
ਅੱਜ ਦੇ ਗੇੜੇ ਆ। ਅੱਜ ਕਿੰਨੀ? ਹਾਂ, ਅੱਜ ਦੇ ਗੇੜੇ ਥੋੜੀ ਆ।
ਇੱਕ ਆਹ ਰਹਿੰਦਾ ਗਾਜੀ ਗਲੇ ਨਾਲ ਰੰਗ ਰਲਦਾ ਇਹਦਾ।
12 ਦੇ ਲਾਸਟ ਗੇੜੇ ਆ।
ਇਹ
ਇਹ ਸੱਜੇ ਪਾਸੇ ਆ।
ਠੀਕ ਆ, ਦੇਖਣਾ ਕਿ ਨਵੇਂ ਦਾ ਕੋਡ
ਉਹ ਚਿੱਟਾ ਹੈ, ਇਹ ਲਾਲ ਚੀਨਾ।
ਗਾਜੀ ਕਾ ਫਿਰਦਾ ਹਾਂ ਇੰਦੇ ਸੇ।
ਕਰ ਦਾਂਗਾ।
ਇਹ ਲਾਲ ਚੀਨਾ ਖੜਾ, ਉਹ ਚਿੱਟਾ ਫਿਰਦਾ।
ਹੂੰ।
ਠੀਕ ਆ।
ਕਹਿੰਦੇ ਗਾਜੀ ਕਹਿੰਦੇ ਸੱਜੇ ਪਾਸੇ।
ਚਾਰ ਆਹ ਲਗਾਤਾਰ ਹੀ ਰਹਿੰਦੇ ਆ।
ਇਹ ਕਿਹਦੇ ਆ?
ਆਹ ਤਾਂ ਫਿਰ ਲੱਦੀ ਵਾਲੇ ਨੇ ਦੋ,
ਡੱਬਾ ਹੀ
ਠੀਕ ਆ, ਠੀਕ ਆ।
ਆਹ ਡੱਬ ਵਾਲੀ ਵਾਲੇ ਨੇ ਦੋ।
ਠੀਕ ਆ।
ਇੱਕ
ਠੀਕ ਆ।
ਫੱਲੜ ਪੱਕਾ ਸਕਦੀ, ਪੱਕਾ ਪਿੰਡ ਬਹੁਤ ਵੱਡਾ।
ਹੈਂ?
ਮੈਂ ਵੱਡਾ।
ਕੋਈ ਨੀ, ਠੀਕ ਆ।
ਆਹ ਵੀ ਫਿਰਦਾ ਯਾਰ।
ਲਓ ਜੀ।
ਆਹ ਨਹੀਂ ਦਿਖਿਆ, ਕਾਲਾ ਬਿੱਲਾ ਲਾਲ ਚੀਨਾ।
ਮੇਰਾ ਮੇਰਾ
ਆਹ ਵੀ ਉਹ ਤਾਂ
ਸੱਜੀ ਵਾਲਾ ਫਿਰਦਾ,
ਗੁਰੂ ਗੋਬਿੰਦ।
ਖੱਬੀ ਵਾਲਾ,
ਸੱਜੀ ਵਾਲਾ।